सफ़ाई जूनियर अ ਅੱਜ ਹਲਕਾ ਫਿਲੌਰ ਦੇ ਸ਼ਹਿਰ ਗੁਰਿਆਨ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਨਗਰ ਕੌਂਸਲ ਗੁਰਿਆਨ ਦੇ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਮੰਨਣ ਤੋਂ ਬਾਅਦ ਚਲ ਰਿਹਾ ਧੰਨਾ ਸਮਾਪਤ ਕਰਵਾ ਦਿੱਤਾ ਗਿਆ ਹੈ ਅਤੇ ਭਰੋਸਾ ਦਿਵਾਇਆ ਗਿਆ ਕਿ ਜੋ ਵੀ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਹਨ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇਗਾ ਇਸ ਮੌਕੇ ਐਸਡੀਐਮ ਫਿਲੌਰ ਅਮਨਪਾਲ ਸਿੰਘ ਅਤੇ ਗੁਰਿਆਨ ਆਮ ਆਦਮੀ ਪਾਰਟੀ ਦੇ ਮੈਂਬਰ ਮੌਜੂਦ ਸਨ ਇਸ ਮੌਕੇ ਐਸ ਡੀ ਐਮ ਫਿਲੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਜੋ 2 ਦਿਨ ਤੋਂ ਧਰਨਾ ਚੱਲ ਰਿਹਾ ਸੀ ਉਹ ਕਰਮਚਾਰੀਆਂ ਦੀਆਂ ਮੰਗਾਂ ਨੂੰ ਮੰਨ ਕੇ ਧਰਨੇ ਨੂੰ ਖਤਮ ਕਰਵਾ ਦਿੱਤਾ ਗਿਆ ਹੈ ਅਤੇ ਪਹਿਲਾਂ ਦੀ ਹੀ ਤਰ੍ਹਾਂ ਸਫਾਈ ਕਰਮਚਾਰੀ ਕੰਮ ਕਰਨਗੇ ਇੱਥੇ ਜਿਗਯੋ ਗੱਲ ਇਹ ਹੈ ਕਿ ਕਰਮਚਾਰੀਆਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਆਗੂ ਸੰਜੇ ਅਟਵਾਲ ਦਾ ਪੁਤਲਾ ਸੜ ਕੇ ਆਪਣਾ ਰੋਸ ਪ੍ਰਗਟ ਕੀਤਾ ਗਿਆ ਕਿ ਜੋ ਸਫਾਈ ਕਰਮਚਾਰੀਆਂ ਨੂੰ ਮਾੜੀ ਸ਼ਬਦਾਬਲੀ ਬੋਲੀ ਗਈ ਹੈ ਉਸ ਸਬੰਧ ਵਿੱਚ ਸਫਾਈ ਕਰਮਚਾਰੀ ਅਤੇ ਨਗਰ ਕੌਂਸਲ ਕਮੇਟੀ ਦੇ ਮੈਂਬਰਾਂ ਵੱਲੋਂ ਉਸ ਦਾ ਬਾਈਕਟ ਕੀਤਾ ਗਿਆ ਹੈ ਅਤੇ ਕਿਹਾ ਕਿ ਸੰਜੇ ਅਟਵਾਲ ਦਾ ਕੋਈ ਵੀ ਕੰਮ ਉਸ ਦੇ ਬੋਲਰ ਅਨੁਸਾਰ ਨਹੀਂ ਕੀਤਾ ਜਾਵੇਗਾ ਸਫਾਈ ਕਰਮਚਾਰੀਆਂ ਨੇ ਇਹ ਵੀ ਦੱਸਿਆ ਕਿ ਬਿੰਦਰੀ ਬਾਬੇ ਵੱਲੋਂ ਜੋ ਮਾੜੀ ਸ਼ਬਦਾਬਲੀ ਬੋਲਣ ਦੀ ਵੀਡੀਓ ਵਾਇਰਲ ਕੀਤੀ ਗਈ ਹੈ ਉਸ ਨਾਲ ਸਾਡੇ ਮਨ ਨੂੰ ਬਹੁਤ ਠੇਸ ਪਹੁੰਚੀ ਹੈ। ਉਹਨਾਂ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਕਿ ਉਸ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ। ਗੁਰੈਤ ਪਬਨ ਪਨੋਟ ਅਤੇ ਕਰਮਬੀਰ ਦੀ ਖਾਸ ਰਿਪੋਰਟ। ਸਾਡਾ 3 ਦਿਨ ਹੋ ਗਿਆ, 3-4 ਦਿਨ ਹੋ ਗਏ ਮੇਰਾ ਨਾਮ ਸੁਲਾਮਾ ਹੈ। 3-4 ਦਿਨ ਹੋ ਗਿਆ ਸਾਨੂੰ। ਇਹ ਟੈਕਟਿੰਗ ਕੋਈ ਸਾਡੀ ਸਰਵਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਜਿੰਸ ਕਰਦੇ ਇਹ ਕਿ ਕਿੱਤੀ ਸੀਗੀ ਇਸ ਕਾਰਨ ਨਾ ਕੋ ਸਾਡੀ ਗੱਲਬਾਤ ਸੁਣੀ ਆ, ਨਾ ਕੋ ਬੰਦੇ ਆਇਆ ਇੱਥੇ, ਨਾ ਕੋ ਗੱਲ ਆ। ਉਨੀ ਦੇ ਤੈਨੂੰ ਵੀ ਜਿੰਨੀ ਦੇ ਇਹ ਸਾਡੀਆਂ ਮੰਗਾਂ ਜਿਹੜੀਆਂ ਨਾ ਮੰਨੀਆਂ ਜਾਣਗੀਆਂ ਆਪਣੀ ਦੇ ਤੈਨੂੰਗਾ ਇਹ ਕੋਣ ਬੰਦਾ ਸੀਗਾ ਜਿਹੜਾ ਜਿਹਨੇ ਤੁਹਾਨੂੰ ਗਲਤੋਂ ਲਫ਼ਜ਼ ਬੋਲੇ ਸੰਜੀਟਵਾਰ ਇਹ ਗਲਤ ਬੋਲਦਾ ਹੈ ਹਰ ਗੱਲਾਂ ਦੇ ਵਿੱਚ ਗਲਤ ਬੋਲਦਾ ਕੋਈ ਵੀ ਬੰਦਾ ਹੋਣਾ ਤਾਂ ਇਸ ਕਾਰਨ ਆ ਕਿ ਇਹ ਅੱਜ ਪਤਲਾ ਝੁਕਿਆ ਉਹਦੇ ਰੋਸ ਨੇ ਵਿੱਚ ਆ ਕੇ ਅਸੀਂ ਪਤਲਾ ਝੁਕਿਆ ਮੇਰਾ ਨਾਮ ਸੀਤਾ ਹੈ ਅਸੀਂ ਜੋ ਵੀ ਜਿੰਮਤਵਲ ਵੀ ਧਰਨਾ ਲਗਾਇਆ ਸੀਗਾ ਅਸੀਂ ਸੰਜੀਤ ਟਵਾਲ ਕਰਕੇ ਲਗਾਇਆ ਸੀ ਉਹਨੇ ਸਾਡੇ ਨਾਲ ਗਲਤ ਸ਼ਬਦ ਬੋਲੇ ਸੀਗੇ ਤੇ ਇਸ ਕਰਕੇ ਅਸੀਂ ਧਰਨਾ ਲਗਾਇਆ ਸੀ ਜੋ ਅਸੀਂ ਅੱਜ ਪੁਤਲਾ ਵੀ ਲੋਹਿਆ ਆ ਅਸੀਂ ਸੰਜੀਤ ਟਵਾਲ ਦਾ ਲੋਹਿਆ ਆ ਪੁਤਲਾ ਸਾਡੀਆਂ ਜੇ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਸਾਡਾ ਧਰਨਾ ਇਦਾਂ ਹੀ ਜਾਰੀ ਰਹੇਗਾ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ ਬਾਬਾ ਜੀ ਬਿੰਦਰੀ ਬਾਬੇ ਦੇ ਉਸ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ ਨੰਮਤਬਲ ਵੀ ਤੰਕੀਆਂ ਦਿੰਦਾ ਆ ਇਸ ਕਰਕੇ ਵੀ ਅਸੀਂ ਉਹਦੇ ਤੇ ਵੀ ਕੋਈ ਨਾ ਕੋਈ ਕਾਰਵਾਈ ਕਰਨਾ ਚਾਹੁੰਦੇ ਆ ਵੀ ਮਤਬਲ ਅਸੀਂ ਉਹਨੂੰ ਵੀ ਚੋਣੇ ਪੁੱਛਣਾ ਚਾਹੁੰਦੇ ਆ ਵੀ ਉਹ ਇਸ ਕਰਕੇ ਸਾਡੇ ਨਾਲ ਤਾਂ ਸੇ ਤੰਕੀਆਂ ਦਿੰਦਾ ਵੀ ਅਸੀਂ ਉਹਨੂੰ ਕੋਈ ਗੱਲ ਗਲਤ ਨਹੀਂ ਕਹੀ ਹੈਗੀ ਨਾ ਕੋਈ ਗਲਤ ਉਹਨੂੰ ਸ਼ਬਦ ਕਹੇ ਆ ਉਹ ਸਾਡੇ ਖਿਲਾਫ ਬਿਨ ਮਤਬਲੇ ਸਾਡੇ ਤੇ ਇਲਜ਼ਾਮ ਲਗਾਉਂਦਾ ਹੈ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਦੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਸਾਡੀਆਂ ਜੋ ਵੀ ਮੰਗਾਂ ਆ ਉਹ ਪੂਰੀਆਂ ਕੀਤੀਆਂ ਜਾਂ ਵੀ ਇਹਨਾਂ ਨੂੰ ਆਪਣੇ ਉੱਠਣ ਵੀ ਇਹ ਕਿਉਂ ਇਹ ਸਾਡੇ ਨਾਲ ਵੀ ਗਲਤ ਸ਼ਬਦ ਬੋਲਦੇ ਆ ਕਿਉਂ ਬਾਬਾ ਬਿੰਦਰੀ ਵੀ ਇਦਾਂ ਬੋਲਦਾ ਤੇ ਸੰਗੇਟ ਵਾਲੀ ਵੀ ਨਹੀਂ ਤੱਕਉਂਦੇ ਹੁਣਾ ਤੁਮੜ ਕੀ ਸਾਡੇ ਸਟਾਫ ਨੇ ਸਾਰਿਆਂ ਨੇ ਅਸੀਂ ਸਾਰੇ ਜੂਨੀਅਰ ਨੇ ਸਾਡੀ ਨੇ ਇਹਨੂੰ ਬਾਈਕਾਟ ਕੀਤਾ ਹੈ ਅਸੀਂ ਇਹ ਵੀ ਇਲਾਕੇ ਦੇ ਵਿੱਚ ਕੋਈ ਕੰਮ ਕਰਾਂਗੇ ਨਾ ਕੋਈ ਅਸੀਂ ਇਹਦੇ ਕਹੇ ਕਾਰ ਚਲਾਵਾਂਗੇ ਨਾ ਇਹ ਸਾਨੂੰ ਕੋਈ ਕੰਮ ਦਾ ਕਹੇ ਤੇ ਨਾ ਜਿਹੜਾ ਕੰਮ ਵੀ ਕਰਾਂਗੇ ਕੌਣ ਆ ਗਏ ਸੰਗੇਟ ਵਾਲ ਸਾਡੇ ਕੋਲ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਹਲਕਾ ਇੰਚਾਰ ਸਾਡੇ ਸਤਕਾਰਯੋਗ ਐਲ ਡੀ ਐਮ ਸਾਹਿਬ ਸਤਕਾਰਯੋਗ ਹਲਕਾ ਇੰਚਾਰ ਜੀ ਨੇ ਜਿਹੜਾ ਅੱਜ ਸਾਡਾ ਆ ਕੇ ਜਿਹੜਾ ਉਹ ਦੁੱਖ ਬੰਡਾਇਆ ਸਾਡੀ ਪੂਰੀ ਜੁਨੀਆਂ ਨੂੰ ਉਹਨਾਂ ਨੇ ਜੋ ਵੀ ਮੰਗਾ ਆ ਉਹਨਾਂ ਦੇ ਉੱਤੇ ਜਿਹੜਾ ਉਹ ਪੈਰਾ ਦੇ ਅੰਦੇ ਲਈ ਉਹਨਾਂ ਨੂੰ ਪੂਰੀਆਂ ਕਰਨ ਦੇ ਵਿੱਚ ਆਪਣਾ ਪੂਰਾ ਯੋਗਦਾਨ ਲਈ ਵਿਸ਼ਵਾਸ ਦਿਵਾਇਆ ਸਾਡੇ ਵੱਲੋਂ ਜੋ ਸੰਜੀਤ ਟਵਾਲ ਦੇ ਖਿਲਾਫ ਵੀ ਜਿਹੜਾ ਜਿਹੜਾ ਧਾਰਨਾ ਦਿੱਤਾ ਗਿਆ ਸੀ ਉਸ ਵਿੱਚ ਵੀ ਉਹਨਾਂ ਨੇ ਆਪਣੀ ਹਾਮੀ ਭਰਦੇ ਹੋਏ ਕਿਹਾ ਹੈ ਕਿ ਅਸੀਂ ਤੁਹਾਡੇ ਨਾਲ ਆ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਕਿਸੇ ਨੂੰ ਇੰਟਰਫੇਅਰ ਕਰਨ ਦਾ ਜਿਹੜਾ ਆ ਉਹ ਮੌਕਾ ਜਾਂ ਹੱਕ ਨਹੀਂ ਦਿੱਤਾ ਜਾਵੇਗਾ ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਹੋਰ ਯੂਨੀਅਨ ਦੀਆਂ ਮੰਗਾਂ ਸੀ ਉਸ ਤੇ ਵੀ ਉਹਨਾਂ ਨੇ ਭਰੋਸਾ ਦਿਵਾਇਆ ਕਿ ਉਹ ਸਰਕਾਰ ਤੱਕ ਪਹੁੰਚਦਿਆਂ ਕਰਨਗੇ ਜੋ ਸਰਕਾਰੀ ਮੰਗਾਂ ਆ ਜੋ ਸਰਕਾਰ ਦੇ ਲੈਵਲ ਤੇ ਹੱਲ ਹੋਣ ਵਾਲੀਆਂ ਉਹਨਾਂ ਮੰਗਾਂ ਨੂੰ ਜਲਦ ਤੋਂ ਜਲ ਜਿਹੜਾ ਪੂਰਾ ਕਰਾਇਆ ਜਾਵੇ ਇਹ ਇੱਕ ਵੀਡੀਓ ਵਾਇਰਲ ਹੋਈ ਆ ਬਿੰਦਰੀ ਬਾਬੇ ਦੀ ਉਸ ਵਾਰੀ ਚ ਤਾਂ ਕੀ ਕਹਿਣਾ ਜੀ ਦੇਖੋ ਜੀ ਇਹ ਵੀ ਇੱਕ ਜਿਹੜਾ ਉਹ ਪੂਰਾ ਹਿੱਸਾ ਆ ਇਸ ਸਾਡੇ ਧਰਨੇ ਦਾ ਇਸ ਧਰਨੇ ਨੂੰ ਬਿਲਕੁਲ ਜਿਹੜਾ ਆ ਹੋਰ ਰੂਪ ਦੇਣ ਲਈ ਜਾਂ ਸਾਡੇ ਜਿਹੜੇ ਮੁਲਾਜ਼ਮ ਬੈਠੇ ਆ ਜਾਂ ਜਿਹੜਾ ਸਾਡਾ ਧਰਨਾ ਇੰਨੇ ਜਿਹੜਾ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਉਹਨੂੰ ਇੱਕ ਹੋਰ ਹੀ ਪਹਿਲੂ ਤੋਂ ਦਿਖਾਉਣ ਲਈ ਜਿਹੜਾ ਇਹ ਬਿੰਦਰੀ ਬਾਬੇ ਨੂੰ ਇਨਵੋਲਵ ਕਰਕੇ ਜਿਹੜਾ ਉਹ ਇੱਕ ਇਸ ਧਰਨੇ ਨੂੰ ਬਿਲਕੁਲ ਅਲੱਗ ਰੂਪ ਦੇਣ ਦਾ ਜਿਹੜੀ ਕੋਸ਼ਿਸ਼ ਕੀਤੀ ਗਈ ਆ ਇਸ ਤਰ੍ਹਾਂ ਦਾ ਕੋਈ ਵਾਕਿਆ ਜੇ ਕਰ ਬਿੰਦਰੀ ਬਾਬੇ ਨਾਲ ਹੁੰਦਾ ਇੱਕ 100 ਰੁਪਏ ਦੀ 200 ਦੀ ਕਿਸੇ ਸਵੀਪਰ ਦੇ ਬਾਰੇ ਗੱਲ ਕਰਦਾ ਉਹ ਇੱਕ ਵੀਡੀਓ ਦੇ ਵਿੱਚ ਜੇ ਉਸ ਸੰਬੰਧ ਦੇ ਵਿੱਚ ਨਗਰ ਕੌਂਸਲ ਵੱਲੋਂ ਕੋਈ ਜਾਂ ਮੁਲਾਜ਼ਮਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਜਾਂਦੀ ਆ ਕਿ ਅਸੀਂ ਉੱਥੇ ਢੇਲ ਲਾਜ਼ਮਾਂਗੇ ਜਾਂ ਉਹਦੇ ਨਾਲ ਇਦਾਂ ਕਰਾਂਗੇ ਜਾਂ ਉਹਨੂੰ ਬੰਦ ਕਰਕੇ ਕੋਈ ਬੰਦੀ ਬਣਾ ਲਿਆ ਜਾਵੇਗਾ ਜਾਂ ਇਹੋ ਸਭ ਵੱਲੋਂ ਵੀ ਉਹਦੇ ਨਾਲ ਕੋਈ ਤਕਾ ਹੋਵੇਗਾ ਤਾਂ ਆਪ ਜਾਣਦੇ ਹੋ ਕਿ ਜੋ ਨਗਰ ਕੌਂਸਲ ਦੇ ਮੁਲਾਜ਼ਮ ਇਸ ਵੇਲੇ ਧਰਨੇ ਤੇ ਬਿਠੇ ਸੀ ਜੋ ਉਹਨਾਂ ਦੇ ਹਾਲਾਤ ਸੀ ਉਸ ਸੰਬੰਧ ਦੇ ਵਿੱਚ ਉਹ ਬਿਨਾਂ ਕਿਸੇ ਖਾਨੀ ਦੇ ਵਾਪਸ ਜਾ ਸਕਦਾ ਸੀ ਜਾਂ ਉਸ ਦੇ ਘਰ ਦੇ ਬਾਹਰ ਜਿਹੜਾ ਉਹ ਕੂੜੇ ਦੇ ਢੇਲਾਂ ਦੀ ਗੱਲ ਕਰਦਾ ਸਾਡੇ ਹੋਰ ਸਾਡੀਆਂ ਫੈਮਲੀਆਂ ਤੇ ਅਟੈਕ ਕਰਨ ਵਾਲੇ ਸਾਡੇ ਬੱਚਿਆਂ ਨੂੰ ਨਿੰਦਣ ਵਾਲੇ ਅਸੀਂ ਉਹਨਾਂ ਦੇ ਉਹਨਾਂ ਦੇ ਖਿਲਾਫ ਨਹੀਂ ਇੱਥੋਂ ਤੱਕ ਗਏ ਤਾਂ ਇਹੋ ਇੱਕ ਜਿਹੜਾ ਆ ਬੜਾ ਜਿੱਦਾਂ ਘਟਿਆ ਜਾਂ ਪਰਸਨ ਆ ਜਿਹੜੇ ਉਸ ਦੇ ਖਿਲਾਫ ਅਸੀਂ ਕੀ ਜਿਹੜਾ ਆ ਉਹ ਇਦਾਂ ਦਾ ਜਿਹੜਾ ਮੌਕਾ ਦਵਾਂਗੇ ਜਾਂ ਇਦਾਂ ਦਾ ਜਿਹੜਾ ਇੱਕ ਤਰ੍ਹਾਂ ਦਾ ਆਪਣਾ ਰੂਪ ਉਥੇ ਦਿਖਾ ਲਨ ਦੀ ਕੋਸ਼ਿਸ਼ ਕਰਾਂਗੇ ਸਾਡਾ ਸ਼ਹਿਰ ਆ ਅਸੀਂ ਸ਼ਹਿਰ ਵਾਸੀਆਂ ਦੇ ਨਾਲ ਜਿਹੜਾ ਇਸ ਤਰ੍ਹਾਂ ਦਾ ਬਤੀਰਾ ਕਰਦੇ ਨਾ ਕਦੀ ਪਾਏ ਗਏ ਆ ਨਾ ਅੱਗੇ ਤੋਂ ਪਾਏ ਜਾਣਾ ਠੀਕ ਇਸ ਵਜ੍ਹਾ ਤੇ ਤੁਸੀਂ ਦਰਖਾਸਤ ਦਿੱਤੀ ਤੁਸੀਂ ਇਸ ਸੰਬੰਧੀ ਅਸੀਂ ਆਪਣੀ ਕਾਰਵਾਈ ਕਰ ਰਹੇ ਆਂ ਤੇ ਜੋ ਵੀ ਕਾਰਵਾਈ ਹੋਏਗੀ ਉਹ ਆਪ ਨਾਲ ਸਾਂਝੀ ਕਰਾਂਗੇ ਨਗਰ ਕੌਂਸਲਰ ਫਲੋਰ ਦੇ ਜਿਹੜੇ ਹੈਗੇ ਆ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਆ ਉਹਨਾਂ ਦੀਆਂ ਕੁਝ ਕੋ ਮੰਗਾਂ ਸਨ ਉਹ ਦੋ ਦਿਨ ਤੋਂ ਜਿਹੜੇ ਸੀ ਇੱਥੇ ਪ੍ਰੋਟੈਸਟ ਤੇ ਤੋਂ ਜਿਹੜਾ ਸੀ ਉਹ ਪ੍ਰੋਟੈਸਟ ਤਾਂ ਨਹੀਂ ਕਰਾਂਗੇ ਪਰ ਪਰਿਵਾਰ ਆ ਸਾਡੇ ਇਹ ਸਾਡੇ ਭੈਣਾਂ ਭਰਾ ਆ ਉਹਨਾਂ ਨੇ ਕੁਝ ਮੰਗਾਂ ਸੀ ਉਹਨਾਂ ਨੇ ਸਾਨੂੰ ਅੱਜ ਦਿੱਤੀਆਂ ਆ ਦੋ ਦਿਨ ਤੋਂ ਅਸੀਂ ਸਮਾਂ ਇਸ ਥੀਮਾਂ ਦੇ ਜੱਜ ਗਿਆ ਮੈਂ ਵੀ ਚੰਡੀਗੜ੍ਹ ਵਿਆਸ ਜੀ ਦਾ ਦੋ ਦਿਨ ਤੋਂ ਐਸ.ਡੀ.ਐਮ ਸਾਹਿਬ ਵੀ ਚੰਡੀਗੜ੍ਹ ਸੀਗੇ ਤਾਂ ਜਦੋਂ ਸਾਨੂੰ ਪਤਾ ਲੱਗਾ ਤਾਂ ਅਸੀਂ ਅੱਜ ਦਿੱਤੇ ਆ ਕੇ ਤਾਂ ਅਸੀਂ ਇਹਨਾਂ ਦੀਆਂ ਉਹ ਤਕਰੀਫਾਂ ਸੁਣੀਆਂ ਆ ਇਹਨਾਂ ਨੇ ਵੀ ਸਾਥੀਆਂ ਦੇ ਕੋਈ ਬਾਹਲਾ ਕੇਸ ਤੁਹਰਾ ਤੂੰ ਨਹੀਂ ਕੀਤਾ ਹੈਗਾ ਇਹ ਗੱਲ ਕੀਤੀ ਹੈਗੀ ਆ ਵੀ ਇੱਕ 10000 ਰੁਪਇਆ ਇਹਨਾਂ ਨੂੰ ਜਿਹੜੀ ਆ ਉਹ ਮਿਲਦੀ ਹੈ ਤਨਖਾਹ ਉਹ ਕਈ ਸਰਕਾਰ ਦੇ ਵਿਚਾਰ ਅਧੀਨ ਆ ਅਸੀਂ ਵੀ ਪ੍ਰਪੋਜ਼ਲ ਬਣਾ ਕੇ ਭੇਜਾਂਗੇ ਆਊਟਸੋਰਸ ਜਿਹੜੇ ਹਨ ਉਹਨਾਂ ਲਈ ਵੀ ਅਸੀਂ ਜਿਹੜੀ ਹੈਗੀ ਆ ਇੱਕ ਪ੍ਰਪੋਜ਼ਲ ਬਣਾ ਕੇ ਭੇਜਾਂਗੇ ਸੋ ਇਹਨਾਂ ਦੇ ਸਾਥੀ ਵਾਲੇ ਤੁਹਾਡੇ ਸਾਹਮਣੇ ਹੈਗੇ ਆ ਔਰ ਬਹੁਤ ਵੱਡਾ ਮਾਲ ਹੈ ਜਿਹੜਾ ਇਹ ਜਿਹੜਾ ਇਹ ਸਬੰਧਤ ਪਾਰਟਨਰ ਵਾਲਿਆ ਉਹਨੇ ਜਿਹੜੇ ਹੈਗੇ ਆ ਇਹ ਸਾਥੀ ਜਿਹੜੇ ਇਹ ਆਪਰੇ ਗੰਮਾਂ ਤੇ ਜਾਣ ਲੱਗੇ ਆ ਔਰ ਕਰਾਇਆ ਚਹਿ ਦੀ ਲੇ ਗਿਆ ਵਿਕਾਸ ਤੇ ਜਿਹੜਾ ਹੈਗਾ ਨਹਾਰ ਬਦਲ ਦੇ ਵਿੱਚ ਅਹਿਮ ਯੋਗਦਾਨ ਇਹ ਦੋ ਦਿਨ ਤੋਂ ਸਾਡੇ ਗੁਰਾਇ ਕਮੇਟੀ ਦੇ ਜਿਹੜੇ ਸਪਾਈਸ ਦੇ ਵਿੱਚ ਸੀਗੇ ਉਸ ਤਰ੍ਹਾਂ ਦੇ ਸੀਗੇ ਹੋਏ ਇਹ ਅਸੀਂ ਦੋ ਦਿਨ ਤੋਂ ਥੋੜਾ ਜਿਹਾ ਦੇਰ ਵਿੱਚ ਜਿਹੜਾ ਜਿਹੜਾ ਮਤਲਬ ਜਿਹੜੇ ਕੱਲ ਨੂੰ ਜਿਹੜੇ ਸੀਗਾ ਨਹੀਂ ਪਹੁੰਚ ਸਕਿਆ ਅੱਜ ਆ ਕੇ ਇਹਨਾਂ ਨੂੰ ਸੁਣਿਆ ਚੰਗੀ ਤਰ੍ਹਾਂ ਜੋ ਇਹਨਾਂ ਦੇ ਮਨ ਮੁਤਾਬਕ ਸੀ ਜੋ ਆਪਸੀ ਇਹ ਸੀਗੇ ਲੋਕਾਂ ਦੇ ਨਾਲ ਉਹ ਗੁਰੂnabla ਦੇ ਚੱਕਾਵਾ ਦੂਜੇ ਵੀ ਨਹੀਂ ਕੁਝ ਸੁਰਾਵਾ ਇਹਨਾਂ ਲਈ ਸਰਕਾਰ ਪਤੀ ਕੁਸ਼ਮੰਗਲਾ ਸਨ ਇਹ ਆਉਤ ਸੂਸਤ ਕਰਦੇ ਕਰਵਾਲੀ ਜਸ ਜਿਹੜੇ ਇਹਨਾਂ ਦੇ ਵਿਜੀ ਸੁਧਾਰਦੇ ਉਸ ਬੰਦੀ ਵੀ ਗੌਰ ਕੀਤਾ ਜਾ ਰਿਹਾ ਤੇ ਅੱਜ ਅਸੀਂ ਇੱਥੇ ਸਾਡੇ ਪ੍ਰਿੰਸੀਪਲ ਸਾਹਿਬ ਉਹਨਾਂ ਨੇ ਦਾਲ ਦਾਲ ਕੇ ਇਹਨਾਂ ਨੂੰ ਬਖਸ਼ਾ ਕੇ ਇਹਨਾਂ ਨਾਲ ਗੱਲ ਕਰਕੇ ਜੋ ਇਹਨਾਂ ਦੇ ਵਿੱਚ ਮਿਸਅੰਡਰਸਟੈਂਡਿੰਗ ਸੀ ਗਿਆ ਉਹ ਦੂਰ ਕੀ ਗਿਆ ਕਿ ਇਹ ਮੋੜ ਅੱਜ ਤੋਂ ਹੀ ਵਾਪਸ ਕੰਮ ਤੇ ਆਣਗੇ ਤੇ ਸ਼ਹਿਰ ਨੂੰ ਦੁਬਾਰਾ ਬੇਅਕਸਾਫ ਪੁੱਤਰ ਸ਼ਹਿਰ ਤੋਂ ਮਿਲੂਗਾ